ਨਹੀਂ ਜਾਣੀ ਚਿੱਠੀ ਹੋ ਗਈ।
ਮੈਂ ਵਲੌਗ ਅੱਧਾ ਸ਼ੁਰੂ ਕਰਨ ਨੂੰ ਹੱਥ 'ਚ ਫੋਨ ਚੱਕਿਆ, ਮੈਂ ਵਲੌਗ ਸ਼ੁਰੂ ਕਰਨੀ, ਮੈਂ ਰੀਲਾਂ ਦੇਖੀ ਜਾਂਦੀ। ਤੁਸੀਂ ਇੱਧਰਲੀ ਕੁਰਸੀ ਤੇ ਆਏ ਹੋ, ਇੱਧਰੋਂ ਉੱਠ ਕੇ ਇੱਧਰ ਆਏ ਹੋ, ਇੱਧਰ।
ਡੈਡੀ ਚਾਹ ਤੋਂ ਬਿਨਾਂ ਹੋ ਜਾ, ਚਾਹ ਦੇ ਉੱਤੇ ਢੋਲੇ ਲੱਗੇ।
ਕੀ ਚਾਹ ਚੱਕੀ ਫਿਰਦੇ ਨੇ?
ਆ ਮੇਰੇ ਨਹੀਂ ਪੰਗਾ ਲੈਣਾ ਲੈਣਾ ਜਿਹੜਾ
ਫੇਰ ਕੀ ਹੋ ਗਿਆ ਲੈ?
ਲੈ ਹੁਣ ਤਾਂ ਬਹਿ ਗਏ, ਪਹਿਲਾਂ ਮੂਹਰੇ 'ਚ ਬਹਿ ਗਏ ਇੱਥੇ
ਮੈਂ ਗਿਆ ਤਾਂ
ਮੇਰੇ ਤੈਨੂੰ ਹੀ ਉਲਟ
ਲੋਟ ਪੋਟ ਹੋ ਗਈ ਆਏ।
ਇੱਕ ਡੋਰੀ ਆਇਆ
ਬੈਠੇ ਬੈਠੇ ਇੱਥੇ ਕੁ ਬਹਿ ਗਏ ਮੂਹਰੇ, ਮੇਰੇ ਉੱਤੇ ਨੂੰ ਹੀ ਉਲਟ ਗਈ ਕੁਰਸੀ।
ਜਿਹੜਾ ਆਵਸ਼ਾ ਆਵਸ਼ਾ
ਹੁਣ ਤਾਂ ਠੀਕ ਹੈ। ਅਸੀਂ ਅੱਗੇ ਗੱਲ ਕਰਦੇ, ਮੈਂ ਤੇ ਭੈਣ ਮੈਂ ਭੈਣੇ ਉਹ ਨਹੀਂ ਬਹਿੰਦੇ, ਬਾਹਰ ਡਰਦੇ ਨਹੀਂ ਬਹਿੰਦੇ ਹੈਗੇ ਵੀ ਫੂਕ ਨਿਕਲ ਜੂ ਇਹਦੀ। ਨਹੀਂ ਠੀਕ ਆ, ਤੁਹਾਡਾ ਵਜਨ ਤਾਂ ਘੱਟ ਆ।
ਉਹ ਡੈਡੀ ਨੇ ਦੇਖ ਲਿਆ ਜਦੋਂ ਬਾਬਾ ਨਾਲ ਬੈਠ ਗਿਆ।
ਹਾਂ ਨਹੀਂ, ਪਵਨੇ ਨਾਲ ਤਾਂ ਤੁਹਾਡਾ ਵਜਨ ਘੱਟ ਆ, ਪਵਨੇ ਦਾ ਵਜਨ ਵੱਧ ਆ, ਕੰਡਾ ਕਰਕੇ ਦੇਖ ਲਓ ਚਾਹੇ,
ਏ
ਤੁਹਾਡਾ ਵਜਨ ਤਾਂ ਘੱਟ ਆ।
ਮੈਂ ਲੈ ਕੇ ਆਉਣੀ ਆ।
ਆਏ ਰੁੜੇ ਮੇਰੇ ਤੇ, ਮੈਂ ਤਾਂ ਸਹਿਜਵਾ ਬੈਠੀ ਫੋਨ ਦੇ ਦੀ, ਮੇਰੇ ਉੱਤੇ ਰੁੜ ਗਏ,
ਮੈਂ ਕਿਹਾ ਕੁਛ ਨਹੀਂ ਬਾਪ ਦਾ
ਰੁੜ ਗਏ। ਚਲੋ ਆਪਾਂ ਵਲੌਗ ਸ਼ੁਰੂ ਕਰਦੇ ਹਾਂ।
ਬਾਬਲਾ ਬਾਬਲਾ
ਬਾਬਲਾ
ਉਹ ਰੋਕੇ ਨਾ ਤੈਨੂੰ
ਕੀ ਚਾਹ ਧਰੀ ਹੈ?
ਪੱਪੂ ਪਿੰਡੇ
ਘਰੇ
ਚਾਹ ਧਰੀ ਹੈ?
ਕਣੀਆਂ ਹੁੰਦੇ ਨੇ।
ਮੀਂਹ ਫੇਰ ਆ ਗਿਆ। ਤੇ ਲਓ ਜੀ, ਆਪਣੇ ਪਹਿਲਾਂ ਤਾਂ ਆਪਾਂ ਸਤਿ ਸ਼੍ਰੀ ਅਕਾਲ ਕਰ ਲਈਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਫੇਰ ਪੰਗੇ ਲੈ ਰਹੇ ਹਾਂ। ਪਹਿਲਾਂ ਜਹਾਰ ਦਾ ਡੈਡੀ ਗਿਰ ਗਿਆ, ਹੁਣ ਜਹਾਰ ਗਿਰਨ ਦੀਆਂ ਤਿਆਰੀਆਂ 'ਚ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਤੇ ਦਿਨ ਹੈਗਾ ਅੱਜ ਸੋਮਵਾਰ, ਕੀ ਸੋਮਵਾਰ? ਮੰਗਲਵਾਰ ਆ, ਮੰਗਲਵਾਰ
ਮੰਗਲਵਾਰ।
ਮੰਗਲਵਾਰ ਆ। ਤੇ ਟਾਈਮ ਆ ਜਿਹੜਾ ਚਾਰ ਵੱਜ ਗਏ ਜੀ,
ਸਾਰੀ ਹੈਪੀ
ਸਾਰੀ ਦਾ
ਟਾਈਮ ਆ ਚਾਰ ਕੁ ਵੱਜ ਗਏ।
ਨੇ ਹੈਪੀ ਨੇ ਸਾਡਾ ਲੈਂਟਰ ਚੋਣ ਲਾਤਾ।
ਹਾਂ, ਹੈਵੀ ਰੇਨ ਆਪਣੇ ਬਹੁਤ ਜ਼ਿਆਦੇ ਆ। ਉਹ ਸਾਡਾ ਪਸ਼ੂਆਂ ਵਾਲਾ ਬਰਾਂਡਾ ਚੋਂਦਾ ਹੈ।
ਉਸ
ਨਿਆਣਿਓ ਘਰ ਚੋਂਦਾ ਦੇਖ ਲਓ ਤੁਸੀਂ, ਕਦੇ ਘਰ ਚੋਂਦਾ ਦੇਖਿਆ?
ਉਸਾਂ ਦੇ ਉੱਤੇ ਪਾਣੀ ਗਿਰਦਾ, ਪਾਥੀਆਂ ਤੇ
ਤੁਪਕਾ ਕਹਿੰਦੇ ਨਹੀਂ,
ਪਲਾਸ
ਪਾਣੀ ਗਿਰਦਾ।
ਕਹਿੰਦੇ ਕਹਿੰਦੇ ਕੀ ਕਹਿੰਦੇ, ਸੱਪ ਤੋਂ ਨਹੀਂ ਡਰਦੀ, ਸੀਂਹ ਤੋਂ ਨਹੀਂ ਡਰਦੀ, ਕੀ ਕਹਿੰਦੇ ਹੁੰਦੇ ਸੀ?
ਦੇਖੀਏ ਪਲਾਸ।
ਇਹਦਾ ਬਿਲਕੁਲ ਨਹੀਂ ਕਰਦੀ।
ਨਾ ਮੈਂ ਤਾਂ ਮੀਂਹ ਤੋਂ ਤਾਂ ਡਰਦੀ ਆ, ਕਹਿੰਦੀ ਮੈਂ ਆਹ ਤੁਪਕੇ ਤੋਂ ਡਰਦੀ ਹੈ ਨਾ, ਇੱਕਣ ਕੁਛ ਕਹਿੰਦੇ ਹੁੰਦੇ ਸੀ। ਕੀ ਕਹਿੰਦੇ ਹੁੰਦੇ ਸੀ?
ਡੈਡੀ ਪਿੱਛੇ ਨੂੰ ਉਹਦੇ ਪੈ ਜਾ।
ਸੱਸ ਤੋਂ ਨਹੀਂ ਡਰਦੀ ਮੈਂ, ਸੱਪ ਤੋਂ ਨਹੀਂ ਡਰਦੀ,
ਮੈਨੂੰ ਨੀ ਪਤਾ।
ਸੱਪ ਤੋਂ ਨਾ ਡਰਾਂ ਨਹੀਂ ਮੈਂ, ਸੀਂਹ ਤੋਂ ਨਾ ਡਰਾਂ, ਪਤਾ ਨਹੀਂ ਮੀਂਹ ਤੋਂ ਨਾ ਡਰਾਂ, ਡਰਾਂ ਤਾਂ ਡਰਾਂ ਨਹੀਂ ਮੈਂ ਆਹ ਤੁਪਕੇ ਤੋਂ ਡਰਾਂ, ਵੀ ਜਿਹੜਾ ਤੁਪਕਾ ਡਿੱਗਿਆ ਉਹ ਤਾਂ ਬੜਾ ਔਖਾ।
ਮੈਂ
ਮੈਂ ਪਰ ਉਹਨੂੰ ਦੱਸਦੀ ਸੀ ਵੀ ਜਦੋਂ ਅਸੀਂ ਛੋਟੇ ਸੀ ਵੀ ਉਦੋਂ ਘਰ ਚੋਣ ਲੱਗ ਜਾਣੇ ਇੱਟ ਵਾਲੇ ਵਾਲੇ, ਵੀ ਸਾਡਾ ਕਮਰਾ ਚੋਣ ਲੱਗ ਜਾਣਾ ਹਨਾ, ਵੀ ਅਸੀਂ ਪਰਾਤ ਵੀ ਰੱਖ ਦੇਣੀ, ਵੀ ਥੱਲੇ ਸਾਡੇ ਕਿਤਾਬਾਂ ਪਈਆਂ ਨੇ, ਸਾਡੇ ਮੰਜੇ ਬਿਸਤਰੇ ਪਏ ਨੇ, ਸਾਡਾ ਸਾਰਾ ਇੱਕੋ ਕਮਰੇ 'ਚ ਹੁੰਦਾ ਸੀ ਉਦੋਂ ਭਾਈ, ਸਾਡਾ ਇੱਕੋ ਕਮਰੇ 'ਚ ਸਾਰਾ ਕੁਛ ਹੁੰਦਾ ਸੀ ਨਾ। ਉੱਥੇ ਪੇਟੀ ਹੁੰਦੀ ਸੀ, ਉਹੀ ਸਾਡਾ ਬੈੱਡਰੂਮ ਹੁੰਦਾ ਸੀ, ਉਹੀ ਸਾਡਾ ਸਾਰਾ ਕੁਛ ਉਹੀ ਹੁੰਦਾ ਸੀ ਹਨਾ। ਤੇ ਭਾਈ ਉੱਥੇ ਹੀ ਸਾਰਾ ਸਮਾਨ ਪਿਆ ਹੁੰਦਾ ਸੀ, ਉਹਨੂੰ ਚੋਣ ਲੱਗ ਜਾਣਾ ਹਨਾ। ਜੇ ਮਤਲਬ ਪੇਟੀ ਲੋਹੇ ਦੀ ਪੇਟੀ ਸੀਗੀ ਜਿਹੜੀ, ਸਾਡੇ ਮੰਮੀ ਦੀਆਂ ਦੋ ਪੇਟੀਆਂ ਹੁੰਦੀਆਂ, ਇੱਕ ਲੱਕੜ ਦੀ ਪੇਟੀ, ਇੱਕ ਲੋਹੇ ਦੀ ਪੇਟੀ। ਜੇ ਲੋਹੇ ਦੀ ਪੇਟੀ ਤੇ ਤੁਪਕਾ ਡਿੱਗਣਾ, ਉਹਦਾ ਖੜਕਾ ਵੱਧ ਹੋਣਾ। ਹਾਏ, ਅਸੀਂ ਕਿਹਾ ਮੰਮੀ ਉੱਥੋਂ ਪਾਣੀ ਡਿੱਗਦਾ, ਉੱਥੇ ਚੋਣ ਲੱਗ ਗਿਆ। ਮੰਮੀ ਨੇ ਕਹਿਣਾ ਉੱਥੇ ਕੋਈ ਭਾਂਡਾ ਰੱਖ ਦੋ, ਉੱਥੇ ਰੱਖਤਾ। ਫਿਰ ਉਦੋਂ ਬਾਅਦ ਫੇਰ ਤੁਪਕਾ ਗਿਰਦਾ, ਮੰਮੀ ਇੱਥੇ ਰੱਖ ਦੋ, ਉੱਥੇ ਵੀ ਰੱਖ ਦੋ, ਉੱਥੇ ਵੀ ਰੱਖ ਦੋ। ਵੀ ਸਾਰੇ ਭਾਂਡੇ ਅਸੀਂ ਜਿੱਥੇ ਜਿੱਥੇ ਤੁਪਕਾ ਗਿਰਦਾ ਹੁੰਦਾ ਸੀ ਉੱਥੇ ਰੱਖਦੇ।
ਮੇਰੇ ਤੇ ਪਕੌੜੀਆਂ ਹੋਰ ਵੀ।
ਅਖੀਰ ਨੂੰ ਡੈਡੀ ਨੇ ਪਤਾ ਕੀ ਕਹਿਣਾ, ਹੁਣ ਚਮਚੇ ਬਚੇ ਆ ਉਹ ਵੀ ਰੱਖ ਲਓ, ਚਮਚੇ ਰੱਖ ਦੋ ਜੇ ਕਿਤੇ ਚਮਚੇ ਬਚੇ ਹੁਣ ਅਖੀਰ ਤੇ।
ਤੈਨੂੰ ਦਿੱਤੀਆਂ ਦੀਆਂ ਸੱਤ।
ਤੇਰਾ ਮੀਂਹ ਪਿਆ, ਪਿੰਡ ਰਹਿੰਦੇ ਸੀ ਅਸੀਂ।
ਹਾਂ
ਕਿਹੜੇ
ਮੀਂਹ ਪਿਆ ਅੰਦਰ ਨੂੰ,
ਦਿੱਤੀਆਂ ਨੇ।
ਹਾਂ
ਇੰਨਾ ਮੀਂਹ ਪਵੇ, ਓਨੀ ਮੇਰੀ ਮਾਤਾ ਚੱਕ ਚੱਕ
ਹਾਂ,
ਵਾਟਰ ਕੂਲਰ।
ਬਾਲਟੀਆਂ ਬਾਹਰ ਮਾਰੀ ਜਾਵੇ।
ਉਹ ਮੀਂਹ ਤਾਂ ਅੰਦਰ ਵਾਚੜ ਆਉਂਦੀ।
ਉਹ ਮੈਂ ਕਿਹਾ ਵੀਰ, ਪਾਣੀ ਤਾਂ ਹੁਣ ਹੀ ਅੰਦਰ ਆਈ ਜਾਂਦਾ, ਤੂੰ ਫੇਰ ਇਹ ਕੀ ਕਰੀ ਜਾਂਦਾ?
ਵਾਟਰ ਕੂਲਰ।
ਹਾਂ, ਜਾ ਅੰਦਰ ਖਾ ਕੇ ਲੈ ਕੇ ਆਉਣੇ, ਜਾ ਰੇ।
ਇੰਨਾ ਇੰਨਾ ਪਾਣੀ ਖੜ ਗਿਆ ਸੀ ਤਿੰਨ
ਚਾਰ ਨੇ ਨਹੀਂ ਦੇਖਿਆ ਹੋਣਾ ਘਰ ਚੋਂ ਦਾ।
ਮੰਮੀ,
ਹਾਂ
ਚਾਰ
ਗੜਬੀ ਜੱਗਾਂ ਚ ਪਿਆ ਦੁੱਧ।
ਹਾਂ, ਕੱਪ 'ਚ ਪਿਆ, ਗੜਬੀ 'ਚ ਪਿਆ।
ਆੜੀ ਹੋਏ ਤਿਆਰ ਲੱਗ ਗਏ ਉੱਥੇ ਗਲੀਆਂ 'ਚ ਗਾਣੇ ਗਾਉਣ।
ਉਹ ਫਿਰ ਉਹ ਨੀਵਾਂ ਹੋਣਾ ਤੁਹਾਡਾ ਅੰਦਰ ਨੂੰ।
ਉਹ ਗਲੀ 'ਚ ਪਾਣੀ ਖੜਦਾ ਸੀ ਤੇ ਲਾਗੀਆਂ ਬੁੜੀਆਂ ਕੱਢਣ, ਉਹ ਕੰਜਰ ਤੁਹਾਡੇ ਪੈਰ ਗਲ ਜਾਣਗੇ, ਟੋਬੇ ਦਾ ਪਾਣੀ ਆ, ਬਹਿ ਜਾਓ।
ਅੱਛਾ, ਇਹਨਾਂ ਦੇ ਪੈਰ ਦਿਖਾਵਾਂ, ਗਿੱਲੇ 'ਚ ਫਿਰਦੇ ਆ, ਦੇਖੀ ਦਿਖਾਇਓ। ਆਦੇ ਕਿੱਥੇ ਲੈ ਗਏ? ਹਾਏ ਗੋਰੇ ਨਹੀਂ, ਗੋਰੇ ਨੇ ਉਹ ਥੱਲੇ ਉਹ ਮਾਸ ਜਿਹਾ ਹੋਇਆ ਹੋਇਆ ਗਿੱਲੇ 'ਚ ਪੱਠੇ ਪੁੱਠੇ ਵੱਢਣ।
ਗੋਰੇ ਨੇ ਜੀ ਗੋਰੇ।
ਭਈ ਇਹ ਮੈਨੂੰ ਕਹਿੰਦੇ ਆ, ਕਹਿੰਦੇ ਮੇਰੇ ਨਾਲ ਉੱਥੇ ਗਿੱਲੇ 'ਚ ਚੱਲ ਪੱਠੇ ਵੱਢਣ, ਕਹਿੰਦੇ ਛੱਲੀਆਂ ਤੋੜ ਲਿਆਓ। ਤਾਂ ਮੈਂ ਮੈਂ ਕਿਵੇਂ ਜਾਵਾਂ, ਮੈਂ ਗਿੱਲੇ 'ਚ ਕਿਵੇਂ ਜਾਵਾਂ, ਮੇਰੇ ਪੈਰ ਖਰਾਬ ਹੋ ਜਾਣਗੇ।
ਗਲੀਆਂ ਤੋੜ ਲਿਆ, ਉਹ ਬਣਾਵਾਂਗੇ ਆਪਾਂ ਕੀ ਹੁੰਦਾ ਉਹਦਾ।
ਉਹ ਪਰਲੇ ਚ ਨੇ ਕੱਕੀਆਂ ਜਾਂ ਨਾਲੇ ਦਸ ਦਾਤਾਂ ਮਾਰੀਆਂ, ਨਾਲੇ ਥੱਲੇ ਤੋੜ ਲਿਆ।
ਆ ਤੋੜ ਲਿਓ ਬਾ ਲੈ ਲੈ ਵੀ ਇਹ ਛੱਲੀਆਂ ਲੈ ਕੇ ਦਸ ਦਾਤਾਂ ਮਾਰਿਆ ਮੁੰਡੇ ਨੂੰ, ਕਹਿੰਦੇ ਹਰਾ ਵੱਢ ਲੈ, ਜੇ ਗਿੱਲੇ 'ਚ ਗਾਰਾ ਹੋਵੇ, ਗਾਰੇ 'ਚ ਗਾਰ ਕਿਹੜਾ ਹਰਾ ਵੱਢਦਾ।
ਕਿਉਂ ਨੂੰ ਫਿਰ ਮੀਂਹ ਆ ਜਾਂਦਾ ਮੱਤੋ
ਹੂੰ ਚਲੋ ਮੀਂਹ ਵੀ ਵਧੀਆ ਭਾਈ ਪੈ ਗਿਆ,
ਬਹੁਤ ਵਧੀਆ।
ਮੈਂ ਤੁਹਾਨੂੰ ਬਰਗਰ ਬਣਾ ਕੇ ਦਊਂਗਾ ਸਾਰਿਆਂ ਨੂੰ।
ਵਧੀਆ।
ਗਰਮੀ ਬਹੁਤ ਸੀ।
ਬਰਗਰ ਕੀ ਬਣਾਉਣਾ? ਮੈਂ ਸਬਜ਼ੀ ਬਣਾਉਣੀ ਆ, ਤੁਸੀਂ ਬਰਗਰ ਬਣਾਉਣੇ ਆ? ਜਾ ਰੇ ਜਾ, ਪਕੌੜੀਆਂ ਖਾ ਲੈ, ਜਾ ਇਹਨਾਂ ਖੇਲ ਲੈ ਜਾ, ਤਾਂ ਇਹਦੇ ਨਾਲ ਖੇਡੀ ਜਾਂਦਾ ਟਾਇਰ ਜੇ ਨਾ।
ਬਰਗਰ ਰੋਕਣ ਕਿਵੇਂ ਬਣ ਜਾਣਗੇ? ਤੇਰੇ ਕੋਲ ਕੋਈ ਸਮਾਨ ਤਾਂ ਹੈ ਨਹੀਂ।
ਕੱਲ ਨੂੰ ਮੰਮੀ ਛੁੱਟੀ।
ਲੈ ਆਊ ਜਾ, ਪਹਿਲਾਂ ਗਿਆ ਸੀ। ਕੱਲ ਨੂੰ ਭਾਈ ਛੁੱਟੀ ਉਹ ਕਰ ਲਈ। ਕੱਲ ਨੂੰ ਬੁੱਧਵਾਰ ਆ, ਵਾਈਟ ਯੂਨੀਫਾਰਮ ਪਾਉਣੀ ਆ।
ਕੀ ਕਰ ਲਈ?
ਹਜੇ ਗਾਰਿਆਂ ਦੇ ਵਿੱਚ ਕੀ ਆ ਮੈਂ ਵਾਧੂ। ਨਾਲੇ ਯਾਰ ਕਹਿੰਦਾ ਅੱਜ ਬੱਚੇ ਸਕੂਲੇ ਆਏ ਵੀ ਨਹੀਂ ਹੈਗੇ ਤੇ ਨਾਲੇ ਮੌਸਮ ਤਾਂ ਇਹੋ ਜਿਹਾ। ਮੈਂ ਤਾਂ ਅੱਜ
ਹੁਣ ਇਹ ਕਿਹੜਾ
ਵਧੀਆ ਵੀ।
ਸਵੇਰੇ ਵੀ ਸਵੇਰੇ ਵੀ ਮੇਰੇ ਤਾਂ ਜੀ
ਪੜਦਾ?
ਮੈਂ ਤੇ ਜੋ ਥੱਪੜ ਮਾਰਨਾ।
ਕਰਦਾ ਸੀਗਾ। ਲਾ ਉਹ ਮਾੜੀ ਜਿਹੀ ਤੂੰ ਲਾ ਦਿੰਦਾ, ਇਹ ਪੜਦਾ ਨਹੀਂ ਹੈਗਾ, ਉਹ ਫਿਰ ਉਹ ਜਦੋਂ ਲੱਗ ਜਾਂਦਾ ਵੇ ਤੂੰ ਮਾਰੇਗਾ। ਪਹਿਲਾਂ ਦੱਸ ਤਾਂ, ਤੇਰਾ ਭਾਈ ਉਹਦੇ ਮੂੰਹ ਤੇ ਦਾੜੀ ਆ
ਬੇਇੱਜ਼ਤੀ ਉਹਦੀ ਮੈਂ ਮੈਂ ਤਾਂ ਦਾੜੀ ਕੱਟਣੀ
ਕੰਨ ਤੋਂ ਮਾਰ।
ਚਟਾ ਤੇ ਮਾਰੂ।
ਆਉਂਦੀ ਹੈ।
ਨਾ, ਉਹ ਕਹਿੰਦਾ ਉਹ ਕੱਟਤਾ।
ਆ ਜਾ ਉਰੇ, ਆ ਜਾ।
ਚਲੋ ਸਬਜ਼ੀ ਕੱਟੀਏ। ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਂਡ ਹਾਈਪ ਕਰ ਦਿਓ, ਤੇ ਨਾਲੇ ਆਪਣੇ ਸ਼ਹਿਰ ਦਾ, ਪਿੰਡ ਦਾ, ਜ਼ਿਲ੍ਹੇ ਦਾ, ਮੀਂਹ ਦਾ ਮੌਸਮ ਦਾ ਹਾਲ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ, ਠੀਕ ਆ। ਸਾਡੇ ਮੀਂਹ ਤਾਂ ਚਲੋ ਸਾਡੇ ਲਈ ਤਾਂ ਭਾਈ ਠੀਕ ਆ ਮੀਂਹ ਪੈਂਦਾ ਹਨਾ, ਪਰ ਸਾਰਿਆਂ ਲਈ ਠੀਕ ਨਹੀਂ ਹੁੰਦਾ ਹੈਗਾ ਹਨਾ। ਜਿਨ੍ਹਾਂ ਦੇ ਘਰ ਚੋਂਦੇ ਆ, ਜਿਨ੍ਹਾਂ ਨੇ ਸਾਰਾ ਕੁਛ ਆਪਦਾ ਕਰਕੇ ਹੀ ਖਾਣਾ ਆ ਹਨਾ, ਮਜ਼ਦੂਰੀ ਕਰਕੇ ਰੋਜ਼ ਦਾ ਰੋਜ਼ ਕਰਕੇ ਖਾਣਾ, ਉਹਨਾਂ ਲਈ ਬਹੁਤ ਔਖਾ ਆ।
ਖਾ ਕੇ ਤਾਂ ਅਸੀਂ ਵੀ ਖਾਂਦੇ ਆ ਤੇ ਗੱਡੀ 'ਚ ਦੁੱਧ ਪਾ ਕੇ।
ਉਹ ਨਹੀਂ, ਤੁਹਾਡੀ ਹੋਰ ਗੱਲ ਆ। ਹੁਣ ਜਿਨ੍ਹਾਂ ਨੇ ਮਜ਼ਦੂਰੀ ਕਰਕੇ ਰੋਜ਼ ਦਿਹਾੜੀ ਲਾ ਕੇ, ਜਿਹਨੇ ਰੋਜ਼ ਦਿਹਾੜੀ ਲਾ ਕੇ ਨਾ ਆਪਦਾ ਗੁਜ਼ਾਰਾ ਕਰਨਾ, ਉਹਦੇ ਲਈ।
ਉਹ ਔਖਾ ਹੀ ਆ, ਉਹਨੇ ਦਿਹਾੜੀਦਾਰਾਂ ਦਾ।
ਹੁਣ ਤੁਸੀਂ ਤਾਂ ਦੁੱਧ ਚੋਇਆ, ਦੁੱਧ ਚੱਲ ਗੱਡੀ ਜਾਣੀ ਹੋਈ ਸੀਗੀ ਹਨਾ ਘਰੋਂ, ਜੇ ਨੂੰ ਸਕੂਲ ਛੱਡ ਕੇ ਆਉਣਾ ਸੀ, ਮੈਂ ਕਿਹਾ ਵੀ ਚੱਲ ਸਾਈਕਲ ਤੇ ਕਾਹਨੂੰ ਜਾਣਾ, ਗੱਡੀ 'ਚ ਰੱਖ ਕੇ ਲੈ ਜਿਓ। ਫਿਰ ਇਹ ਗੱਡੀ 'ਚ ਨਾਲੇ ਦੁੱਧ ਰੱਖ ਕੇ ਲੈ ਗਏ।
ਤੂੰ ਤਾਂ ਦੱਸਦੇ ਆ
ਸਾਡਾ ਤਾਂ ਰਾਹ ਤੁਰ ਕੇ ਜਾਣਾ ਪੈਂਦਾ, ਦੇਖ ਲਓ ਪਿੰਡ ਤੱਕ ਕਿਲੋਮੀਟਰ ਕਿਹੜਾ ਕੈਨੀਆਂ ਚੱਕ ਕੇ ਤੁਰ ਲੂ, ਇਹ ਸਾਈਕਲ ਦੇ ਨਾਲ ਟੰਗ ਕੇ ਕੈਨੀਆਂ ਫਿਰ ਜਾਂਦੇ, ਫਿਰ ਔਖਾ ਗਾਰੇ 'ਚ ਤੁਰਨਾ ਬਾਹਲਾ ਔਖਾ।
ਲੱਤਾਂ ਦੁਖਣ।
ਹਾਂ, ਸਾਫ਼ ਰਸਤੇ 'ਚ ਤੁਰਨਾ ਤਾਂ ਕੋਈ ਔਖੀ ਗੱਲ ਨਹੀਂ ਹੈਗੀ, ਗਾਰੇ 'ਚ ਤੁਰਨਾ ਪੈਰ ਤਿਲਕਦਾ ਆ, ਡਿੱਗਣ ਦਾ ਡਰ ਆ, ਦੁੱਧ ਡੁੱਲਣ ਦਾ ਡਰ ਆ, ਉੱਥੇ ਡਰ ਆ। ਮੈਂ ਤਾਂ ਕਦੇ ਗਈ ਨਹੀਂ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਬਸ ਅੱਖੀ ਡਿੱਠੇ ਆ ਹਾਲ ਇਹ ਦੱਸ ਦਿੰਦੇ ਹੁੰਦੇ ਨੇ, ਮੈਂ ਤੁਹਾਨੂੰ ਦੱਸ ਦਿੰਦੀ ਆ, ਮੈਂ ਤਾਂ ਕਦੇ ਗਈ ਨਹੀਂ ਗੀ।
ਗਾਰਾ ਹੀ ਆ।
ਲਓ ਜੀ, ਆਪਾਂ ਚੁੱਲ੍ਹੇ ਤੇ ਬਣਾ ਲਈ ਸਬਜ਼ੀ। ਮੇਰੇ ਮੈਂ ਨਾ ਅੱਗ ਜਾਲੀ ਚੁੱਲ੍ਹੇ ਦੇ ਵਿੱਚ ਤੇ ਧਰਿਆ ਉਹ ਦੁੱਧ, ਮੇਰੇ ਇੱਧਰ ਫਿਰਦਾ ਤੁਰਦੇ ਦੁੱਧ ਉਬਲ ਗਿਆ। ਹੁਣ ਦੁੱਧ ਤਾਂ ਮੈਂ ਚੱਕ ਕੇ ਅੰਦਰ ਰੱਖਿਆ ਹੀ ਤੇ ਸਬਜ਼ੀ ਨੂੰ ਪਤੀਲਾ ਰੱਖ ਲਿਆ।
ਹੈਲੋ ਗਾਇਸ,
ਉਹ ਦੇਖੋ ਹਾਂ, ਇਹ ਚੱਲੇ ਨੇ ਅੱਜ ਲੌਂਗ ਡਰਾਈਵ ਤੇ
ਮੈਨੂੰ ਕਿਡਨੈਪ ਕਰ ਲਿੱਤਾ ਗਿਆ ਏ ਜ਼ੁਲਮ ਨਾਲ, ਜੋ ਜ਼ਾਲਮਾਂ ਨੇ।
ਕਿ ਜ਼ਾਲਮਾਂ ਨੇ, ਜ਼ੁਲਮਾਂ ਨੇ, ਜ਼ਾਲਮਾਂ ਨੇ। ਮੈਂ ਨਾ ਕਈ ਦਿਨ ਤੋਂ ਲਗਾਤਾਰ ਇੰਸਟਾਗ੍ਰਾਮ ਤੇ ਰੀਲਸ ਪਾਉਣ ਲੱਗ ਗਈ ਹੈ ਨਾ, ਉੱਥੇ ਇੰਨੇ ਘੈਂਟ ਵਿਊ ਆਉਂਦੇ ਨੇ, ਇੰਨੇ ਘੈਂਟ ਵਿਊ ਆਉਂਦੇ ਨੇ, ਮੇਰਾ ਚਿੱਤ ਕਰਦਾ ਬਲੌਗ ਪਾਉਣਾ ਛੱਡ ਕੇ ਇੰਸਟਾਗ੍ਰਾਮ ਤੇ ਰੀਲਾਂ ਪਾਉਣ ਲੱਗ ਜਾਵਾਂ। ਇੰਨੇ ਘੈਂਟ ਵਿਊ ਆਉਂਦੇ ਨੇ, ਮੇਰਾ ਚਿੱਤ ਕਰਦਾ। ਇੱਕ ਤਾਂ ਮੈਨੂੰ ਸਮਝ ਨਹੀਂ ਲੱਗਦੀ ਹੁੰਦੀ, ਇੱਕ ਤਾਂ ਚੁੱਲ੍ਹੇ ਦੀ ਸਬਜ਼ੀ ਪਸੰਦ ਆ ਤੇ ਦੂਜਾ ਚੁੱਲ੍ਹੇ ਦੇ ਉੱਤੇ ਤੇ ਆਹ ਕੀ ਉਹ ਨਿੱਕੇ ਨਿੱਕੇ ਡੱਡੂ ਨਹੀਂ ਫਿਰਦੇ ਹੁੰਦੇ, ਉਹ ਫਿਰਦੇ ਰਹਿੰਦੇ ਆ। ਫਿਰ ਮੇਰਾ ਇੱਥੇ ਸਮਾਨ ਰੱਖਣ ਨੂੰ ਚਿੱਤ ਨਹੀਂ ਕਰਦਾ, ਕਿੱਥੇ ਰੱਖਾਂ, ਕੀ ਰੱਖਾਂ। ਇੱਕ ਉਹ ਸਿਸਟਮ ਜਿਹਾ ਲੈ ਕੇ ਆਉਂਦੇ ਆਪਾਂ ਹਨਾ ਚੁੱਲ੍ਹੇ ਤੇ, ਉਹਦੇ ਵਿੱਚ ਤੇਲ ਪਾਉਣਾ। ਖੜ ਜੋ, ਆਪਾਂ ਟਰਾਈਪੋਡ ਤੇ ਲਾ ਲਈਏ ਫੋਨ, ਫੇਰ ਗੱਲ ਕਰਦੇ। ਠੀਕ ਆ, ਹੁਣ ਠੀਕ ਆ। ਮੈਂ ਤਾਂ ਥੱਕ ਗਈ ਗੇੜੇ ਲਾਉਂਦੀ।
ਅੱਧਾ ਇੱਧਰ ਵੀ ਬਹੁ
ਚੁੱਲ੍ਹੇ ਤੇ ਕੰਮ ਕਰਨਾ ਤਾਂ ਵਧੀਆ ਲੱਗਦਾ, ਬਟ ਗੇੜੇ ਲਾਉਣੇ ਔਖੇ ਲੱਗਦੇ ਆ। ਹਾਂ ਨਿਆਣੇ, ਗੱਲ ਦਾਣਾ ਪਾ ਕੇ ਆਈ ਆ ਜਾ ਕੇ,
ਦਾਣਾ ਪਾ ਦਿਆ।
ਉੱਠ ਖੜ, ਮੈਂ ਤਾਂ ਕੰਮ ਕਰਦੀ ਆ।
ਬਈ ਕਸੇ ਆ।
ਮੈਂ ਤਾਂ ਲੋਕ ਲਾਇਆ ਹੋਇਆ।
ਉੱਠ ਖੜ ਬੰਦੇ ਵਾਂਗੂ, ਸਬਜ਼ੀ ਥੋੜੀ ਹੋਈ ਆ, ਉੱਠ ਖੜੇ।
ਤੂੰ ਡਰਾਈਵਰ
ਦੋ ਮਿੰਟ ਓਏ ਓਏ।
ਵਿੱਚੇ ਕੱਟ ਲੈਣੇ ਆ ਪਿਆਜ਼, ਸਾਰਾ ਕੁਛ ਅੱਜ ਵਿੱਚੇ ਪਾ ਕੇ ਨਾ ਅੰਦਰ ਭਾਂਡੇ ਧੋਨੀ ਆ ਜਾ ਕੇ।
ਹਾਂ ਬਾ ਵੜਦੇ ਮੰਮੀ, ਕੋਈ ਲੋੜ ਨਹੀਂ ਸਪੈਸ਼ਲ ਬਣਾਉਣ ਦੀ, ਸਾਰਾ ਕੁਝ।
ਤੇ ਦੇਖੀ ਤਾਂ ਸਹੀ ਕਿੰਨੀ ਸਵਾਦ ਬਣੂ।
ਆ ਕੀ?
ਹਰੀਆਂ ਮਿਰਚਾਂ ਲਿਆ ਦੇ ਬਾਹਰੋਂ ਤੋੜ ਕੇ।
ਨੋ, ਕੋਈ ਮੇਰਾ ਵੀਰਾ ਨਹੀਂ ਕਰਨਾ ਨਾ
ਅੱਛਾ ਮੰਮੀ, ਗੋਪੀ ਬਾਬੂ।
ਔਖਲਾ ਗੋਪੀ ਬਹੂ ਦਾ
ਕਿੰਨੀ ਚਿੱਤ।
ਸਾਰਾ ਸਮਾਨ ਇੱਥੇ ਕੋਲੇ ਚਾਹੀਦਾ, ਬੜਾ ਔਖਾ ਭਾਈ ਗੇੜੇ ਲਾਉਣੇ। ਚੁੱਲ੍ਹੇ ਦੀ ਸਬਜ਼ੀ ਜਿਹੜੀ ਇਦੋਂ ਪਹਿਲਾਂ ਬਣਾਈ ਸੀ, ਕਈ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਏ, ਆਪਾਂ ਤੋਰੀਆਂ ਬਣਾਉਣ ਅੱਜ ਬਣਾਉਣੀਆਂ ਨੇ, ਜਾਣੀ ਕਿ
ਪਾਣੀ ਪਲਾ ਦੋਨੋਂ ਹੀ ਇਕੱਠਿਆਂ ਨੂੰ।
ਚਾਰ ਪੰਜ ਦਿਨਾਂ ਬਾਅਦ ਤੋਰੀਆਂ ਸਬਜ਼ੀ ਬਣਾਉਣ ਲੱਗੇ ਆ।
ਰੋਜ਼ ਸਾਡੇ ਡੇਲੀ ਤੋੜਦੇ।
ਰੋਜ਼ ਗੱਲ ਬਣਦੀਆਂ ਆ। ਕੱਲ ਤਾਂ ਮੈਂ ਕੁਝ ਬਣਾਇਆ ਹੀ ਨਹੀਂ, ਤੁਹਾਨੂੰ ਉਹੀ ਖੜਾ ਤਾਂ ਖਾਧੀ ਹੋਈ ਨਹੀਂ ਕਿਸੇ ਨੇ, ਦੋਨਾਂ ਜਣਿਆਂ ਨੇ, ਅਸੀਂ ਖਾਧੀ ਆ ਕਾਲੇ ਚਣੇ। ਫਿਰ ਉਹ ਕਿੰਨੇ ਕੁ ਖਾ ਲਏ ਤੀ ਤੁਸੀਂ
ਹੈਲਪ ਮੀ, ਹੈਲਪ ਮੀ, ਆ ਫੜਾ ਓਏ ਟੋਪੀ।
ਕਾਲੇ ਚਣੇ? ਕਿੰਨੇ ਕੁ ਖਾ ਲਏ ਸੀ ਹੁਣ ਬੋਲੋ। ਲਿਆ ਦੇ ਮਿਰਚਾਂ ਦੋ ਕੁ।
ਨਹੀਂ
ਹੈ ਜਾਏਗਾ।
ਨਹੀਂ, ਫੋਟੋ ਵੀ ਨਹੀਂ ਕਰਨਾ ਕੋਈ।
ਹੁਣ ਪੜੇ ਦਾ ਕਿਹੜੇ ਪਾਸੇ ਹੋ? ਕੱਟਿਆ ਤਾਂ ਰਾਦਾ।
ਉਹ ਸਬਜ਼ੀ ਦੀ ਗੱਲ ਕਰਦੇ ਸੀ ਮੈਂ ਵੀ, ਉਹ ਸਬਜ਼ੀ ਦੇ ਵਿੱਚੋਂ ਭੋਰਾ ਵੀ ਨਹੀਂ ਸੁੱਟੀ, ਇੰਨੀ ਸਵਾਦ ਬਣੀ ਸੀ, ਇੰਨੀ ਸਵਾਦ ਬਣੀ।
ਸਾਰੀ ਹਜ਼ਾਰ ਨੇ ਖਾਧੀ।
ਹਜ਼ਾਰ ਨੇ ਤਾਂ ਖਾਧੀ, ਤੁਸੀਂ ਦੋਨਾਂ ਨੇ ਖਾਧੀ ਨਹੀਂ, ਅਸੀਂ ਦੋਨਾਂ ਨੇ ਖਾਧੀ ਆ। ਨਾਲੇ ਉਹ ਬਣਾਈ ਵੀ ਮੈਂ ਵੱਧ ਸੀ, ਅਸੀਂ ਮੈਂ ਉਦੋਂ ਰੋਟੀ ਇੱਕ ਖਾਧੀ, ਸਬਜ਼ੀ ਦੀਆਂ ਦੋ ਕੌਲੀਆਂ ਖਾ ਗਈ।
ਨਹਾ ਲਿਆ ਓਏ, ਨਹਾ ਲਿਆ, ਨਹਾ ਲਿਆ ਬੱਬੂ ਬੇਟਾ।
ਰਿੱਝ ਰਿੱਝ ਕੇ ਹੁਣ ਇਹਨੇ ਵਧੀਆ ਬਣ ਜਾਣਾ। ਬਾਹਰੋਂ ਮਿਰਚਾਂ ਲੈ ਕੇ ਆਉਣੇ,
ਹਾਂ, ਤੂੰ ਕੀ ਕਰਨਾ ਵਾ?
ਵਿੱਚੇ ਪਾ ਦਿੰਨੇ ਆ ਨੂਣ ਮਿਰਚ, ਨੂਣ ਔਰ ਹਲਦੀ।
ਉਹ
ਹਰੀਆਂ ਮਿਰਚਾਂ ਬਾਹਰੋਂ ਲਿਆ ਕੇ ਪਾਉਣੀ,
ਸਭ ਤੋਂ
ਬਹੁਤਾ ਬਣਾ ਹੋ ਜਾਵੇ। ਯਾਰ ਵੀਰ ਜਾ ਅੰਦਰੋਂ ਢੱਕਣ ਲਿਆ ਕੇ ਦੇ, ਮੈਂ ਭੁੱਲ ਗਈ। ਕੀ
ਇਹ ਖਾੜਾ ਨਾਲ।
ਵਧੀਆ ਨਾ।
ਮੈਂ ਕੱਲ੍ਹ ਨੂੰ ਜਦੋਂ ਮੀਂਹ ਪਊਗਾ ਇੱਥੇ ਗੱਡੀ ਦੀ ਡਿੱਗੀ ਖੋਲ ਕੇ ਨਾ ਇਹ ਇਹਦੇ ਵਿੱਚ ਬੈਠ ਕੇ ਮੀਂਹ ਇੰਜੋਏ ਕਰਾਂਗੇ।
ਸਾਫ਼ ਕਰ ਲੈਣੀ ਆ ਸਾਰੀ ਇੱਧਰ, ਹਨਾ?
ਹੋਰ ਕੱਲ੍ਹ ਨੂੰ ਆਪਾਂ ਲੌਂਗ ਡਰਾਈਵ ਤੇ ਚੱਲਾਂਗੇ ਮੀਂਹ ਦੇ ਵਿੱਚ। ਬੱਦਲ ਦੇਖਣੇ ਆ, ਬੱਦਲ ਧਾਰ ਚੋਈ ਜਾਂਦੇ ਆ। ਹੁਣ ਤਾਂ ਨਹੀਂ ਹੱਲਾ ਬੋਲਦੇ ਮੇਰੀਆਂ ਪਰੀਆਂ ਤੇ, ਹੁਸਨ ਦੀਆਂ ਪਰੀਆਂ ਤੇ। ਦੁੱਧ ਅੱਧੋ ਵੱਧ ਥੱਲੇ ਡੋਲ ਦਿੰਦੇ ਆ ਤੁਸੀਂ।
ਚੱਕ ਚੱਕ ਦੇ ਕੀ ਲੈ ਤੇ ਆਉਣਾ?
ਆਹ ਦੇਖ ਕੀ ਲੈ ਕੇ ਆਉਣਾ?
ਚੱਕ ਦੇ ਕੀ ਲੈ ਤੇ ਆਉਣਾ ਇੱਧਰ?
ਕਿੱਥੋਂ? ਅੰਦਰੋਂ ਢੱਕਣ ਲੈ ਕੇ ਆਉਣਾ ਪਤੀਲੇ ਤੇ ਦੇਣ ਨਾਲ। ਢਿੱਡ ਤੇ ਹੱਥ ਘੱਟ ਫੇਰਿਆ ਕਰ, ਤਾਂ ਹੀ ਢਿੱਡ ਵਿੱਚ ਵੜੀ ਜਾਂਦਾ।
ਉਹ ਉਹ ਕੀ ਕਹਤੇ ਹੋਤੇ ਆ, ਪਲੇਟ।
ਬਾਹਲੀ ਵੱਡੀ ਵੀ ਨਹੀਂ ਜਾਂ ਉੱਥੇ ਦੁੱਧ ਵਾਲੇ ਪਤੀਲੇ ਤੇ ਦਿੱਤੀ ਹੋਈ ਆ, ਉਹੋ ਜੀ ਦੇਖ ਕੇ ਲੈ ਆ। ਛੋਟਾ ਢੱਕਣ ਪਤੀਲੇ ਵਾਲਾ ਗਿੱਲਾ ਪਿਆ। ਹੁਣ ਉੱਥੋਂ ਮੈਂ ਮਿਰਚਾਂ ਲੈ ਕੇ ਆਉਣੀਆਂ ਨੇ। ਗਾਰਾ ਹੀ ਗਾਰਾ ਦੇਖੋ, ਤੁਰ ਤੱਕ ਇਹੀ ਕੁਛ ਆ।
ਕੀ ਨੀਚੇ ਮਿੱਟੀ ਬੇਟਾ?
ਲੈ ਇੰਨਾ ਆਪਣੇ ਬਾਲਣ ਪਿਆ, ਕੋਠੇ ਤੋਂ ਲਾ ਕੇ ਇੱਥੇ ਸਿੱਟ ਤੋਕੜੇ ਪਿਆ। ਆਹ ਦੇਖੋ, ਦੇਖੋ ਗਾਰਾ ਦੋਹੇ ਪਾਸੇ ਨੂੰ। ਕੀ ਬੰਦਾ ਕਰੂ? ਮਿਰਚਾਂ ਤਾਂ ਹਰੀਆਂ ਤੋਂ ਵੀ ਲਾਲ ਹੋ ਗਈਆਂ, ਕਿਸੇ ਨੇ ਤੋੜੀਆਂ ਹੀ ਨਹੀਂ। ਕਿਤੇ ਮੈਂ ਵਿੱਚ ਧੁੱਸ ਤਾਂ ਨਹੀਂ ਜਾਊਂ? ਪਾਣੀ ਤਾਂ ਨਹੀਂ ਖੜਾ। ਪਰ ਝੋਨਾ ਦੇਖੋ ਆਪਣਾ। ਅਸੀਂ ਸਬਜ਼ੀਆਂ ਲਾਉਣ ਦੀ ਤਿਆਰੀ ਕਰਦੇ ਸੀ ਵੀ ਸਬਜ਼ੀਆਂ ਲਾਈਏ, ਉੱਪਰੋਂ ਮੀਂਹ ਇੰਨਾ ਪੈ ਗਿਆ, ਨਾ ਕੋਈ ਸਬਜ਼ੀ ਨਾ ਕੋਈ ਭਾਜੀ। ਕੋਈ ਲਾਈਏ ਪਾਲਕ ਜਿਹੜੀ ਅਗੇਤੀ ਜੀ ਹੋ ਜਾਵੇ, ਧਨੀਆ। ਸ਼ੁਕਰ ਹੈ ਜੇ ਨੇ ਢੱਕਣ ਲਿਆ ਤਾਂ ਸੁਣ ਗਿਆ ਉਰੇ ਮੈਨੂੰ। ਝੋਨਾ ਤਾਂ ਵਧੀਆ। ਅੱਜ ਕਈ ਦਿਨਾਂ ਬਾਅਦ ਸੂਰਜ ਦਿਖਿਆ। ਤਿੰਨ ਚਾਰ ਤਿੰਨ ਦਿਨ ਤਾਂ ਲਗਾਤਾਰ ਮੀਂਹ ਪਈ ਗਿਆ। ਅੱਜ ਆ ਉਹ ਦੇਖੋ ਹੁਣ ਛਿਪਦਾ ਹੋਇਆ ਸੂਰਜ ਦਿਖਦਾ। ਲੋ ਇੰਨੀਆਂ ਕੁ ਤੋੜ ਲਈਆਂ, ਹੋਰ ਤੋੜ ਲਈਏ ਚਾਰ ਕੁ। ਕੌੜੀਆਂ ਵਾਲੀਆਂ ਨੇ ਇਹ, ਕਈ ਦਿਨ ਲੰਘ ਜਾਣੇ ਨੇ। ਇੱਕ ਇੱਕੋ ਪਾਉਣੀ ਹੁੰਨੀ ਆ ਮੈਂ, ਵਾਲੀਆਂ ਕੌੜੀਆਂ ਆ। ਫੇਰ ਡੈਡੀ ਕਹਿੰਦਾ ਮੇਰੇ ਨਿਆਣੇ ਤਾਂ ਖਾਂਦੇ ਹੀ ਨਹੀਂ, ਤੁਹਾਨੂੰ ਪਤਾ। ਦੇਖ ਲਓ ਆ ਲਾਲ ਹੋ ਗਈਆਂ। ਹਾਂਜੀ।
ਹਾਂ।
ਲੈ ਆਇਆ ਟੱਕਣ।
ਲੈ, ਮੈਨੂੰ ਤਾਂ ਲੱਗ ਗਿਆ ਪਹਿਲਾਂ ਹੀ ਪਤਾ। ਨਾ, ਮੀਂਹ ਤਾਂ ਹਟ ਗਿਆ, ਉਹ ਉਹਦੇ ਸੂਰਜ ਨਿਕਲਿਆ ਆ। ਇਹ ਕਹਿੰਦਾ ਕੱਲ ਛੁੱਟੀ ਕਰਾ ਦਿਓ। ਮੈਂ ਵੀ ਕਿਹਾ ਸੀਗਾ ਜੇ ਮੀਂਹ ਪੈਂਦਾ ਹੋਇਆ ਤਾਂ ਕਰ ਲਈ। ਹੁਣ ਮੀਂਹ ਤਾਂ ਹੈ ਨਹੀਂ, ਇਹਨੇ ਕੱਲ ਨੂੰ ਸਾਰੀ ਦਿਹਾੜੀ ਮੈਨੂੰ ਤੰਗ ਕਰਨਾ। ਮੈਂ ਕੱਲ ਨੂੰ ਇੰਨਾ ਕੰਮ ਕਰਨਾ ਹੈ, ਮੈਂ ਤਾਂ ਕੱਲ ਨੂੰ ਇੰਨਾ ਕੰਮ ਕਰਨਾ, ਕੱਪੜੇ ਧੋਣੇ ਨੇ।
ਛੁੱਟੀ ਤਾਂ ਹੋ ਤੇ ਰਹੂ, ਹੋ ਤੇ ਰਹੂ ਤੇ।
ਮੀਂਹ ਤਾਂ ਹਟ ਗਿਆ ਯਾਰ, ਚੱਲ ਆ ਜਾ।
ਕਿਹਾ ਸੀਗਾ ਕੱਲ ਨੂੰ ਚਿੱਟੀ ਬੱਤੀ ਆ ਜੇ ਜੇ ਆਏ ਹੋ ਆਏ ਹੋ, ਹੁਣ ਛੁੱਟੀ
ਫਿਰ ਤੈਂ ਕਿਹੜਾ ਤੁਰ ਕੇ ਜਾਣਾ ਘਰੋਂ? ਗੱਡੀ 'ਚ ਬਹਿ ਕੇ ਚੱਲ ਜਾਣਾ, ਉੱਥੋਂ ਵੈਨ 'ਚ ਬਹਿ ਕੇ ਚਲੇ ਜਾਣਾ, ਪੱਕੇ ਹੀ ਪੱਕੇ। ਤੈਂ ਤਾਂ ਐਂ ਆ ਐਂ ਕਰਦਾ ਵੀ ਜਿਵੇਂ ਤੂੰ ਗਾਰਿਆਂ ਦੇ ਵਿੱਚ ਦੀ ਤੁਰ ਕੇ ਜਾਣਾ ਹੁੰਦਾ
ਉਹ ਕਰਾ ਦੇ, ਇੱਕ ਛੁੱਟੀ ਕਰਾ ਦੇ, ਇੱਕ ਛੁੱਟੀ।
ਹੈ। ਉਧਰੋਂ ਸੁਪਰੀਮ ਕੋਰਟ ਤੋਂ ਆਰਡਰ ਲੈ ਲਾ। ਆ ਸੁਪਰੀਮ ਕੋਰਟ ਆਰਡਰ ਦਿਓ,
ਉਹ ਤੋਂ ਉਹਦੇ ਚ ਹਜ਼ਾਰ ਦੋ ਸੌ ਚੱਲਦਾ ਵਾ।
ਕੀ ਹੋ ਗਿਆ? ਹੋਇਆ ਕੀ ਆ?
ਛੁੱਟੀ ਮੰਗਦਾ।
ਦੇਖਾਂਗੇ ਕੱਲ ਨੂੰ ਜਾਂ ਕੱਲ ਆਊਗੀ, ਅੱਜ ਦੀ ਨਹੀਂ ਅੱਜ ਮੀਂਹ ਪਈ ਗਿਆ।
ਇੱਧਰ ਦਿਖਾ।
ਹਾਈ, ਕਿੰਨਾ ਸੋਹਣਾ ਲੱਗਦਾ। ਹਜ਼ਾਰ ਦੇ ਜਾਂ ਦਾੜੀ ਮੁੱਛ ਆਊ।
ਮੈਂ ਥੋੜਾ ਇੱਥੇ ਰੱਖਣੀ ਆ।
ਕਿੰਨਾ ਸੋਹਣਾ ਲੱਗਦਾ।
ਬਸ ਹਜ਼ਾਰ ਦੀ ਇੱਕ ਉਹ ਗੰਦੀ ਆਦਤ ਬੁਰਸ਼ ਨਹੀਂ ਕਰਦਾ।
ਯਾਰ, ਬੁਰਸ਼ ਬਹੁਤ ਘੱਟ ਕਰਦਾ।
ਓਏ ਮੰਮੀ ਦੇ ਨਾ, ਓਏ ਮੰਮੀ ਦੇ
ਲਾਈ ਉਰੇ ਲਾਈ। ਜੇ ਮੇਰੇ ਦਾੜੀ ਮੁੱਛ ਹੁੰਦੀ, ਮੈਂ ਕਿੱਦਾਂ ਦਾ ਹੁੰਦਾ? ਜੇ ਮੈਂ ਮੁੰਡਾ ਹੁੰਦਾ।
ਹਰਮਨ ਗੋਹਾ ਮੋੜ।
ਦਿਖਾ ਇੱਧਰ ਪਿਆ।